ਮੰਮੀ ਚੱਲ ਛਿੱਤਰ ਚੁੱਤਰ ਤਾਂ ਕਾਹਨੂੰ ਮਾਰਨੇ ਨੇਗੇ, ਮੈਨੂੰ ਲੱਗਦਾ ਸਮਝ ਗਈ ਹੋਣੀ।
ਕਿੱਥੋਂ ਪੱਲੇ ਪਈ ਐ ਡੰਗਰ।
ਮੰਮੀ ਨੂੰ ਦੱਸਦੀ ਆ ਜਾ ਕੇ ਗੁੱਡ ਨਿਊਜ਼। Mummy, mummy.
ਨੀ ਕੀ ਹੋਇਆ ਧੀਏ, ਖੈਰ ਵੀ ਐ?
ਹਾਂ ਹਾਂ, ਖੈਰ ਹੈ ਮੰਮੀ, ਖੈਰ ਹੀ ਹੈ। ਮੰਮੀ, ਸਰਕਾਰ ਨੇ ਜਿਹੜਾ ਨਵਾਂ ਕਾਨੂੰਨ ਬਣਾਇਆ ਨਾ ਪੱਕੇ ਕਰਨ ਵਾਲਾ, ਉਹ 'ਚ ਸਾਡਾ ਵੀ ਨੰਬਰ ਪੈ ਗਿਆ।
ਨੀ ਅੱਛਾ, ਸ਼ੁਕਰ ਹੈ ਪਰਮਾਤਮਾ ਦਾ।
ਹਾਂ ਮੰਮੀ।
ਨੀ ਮੈਨੂੰ ਤਾਂ ਐ ਸੁਣਿਆ ਤੀ ਵੀ ਦਸ ਸਾਲਾਂ ਵਾਲੇ ਪੱਕੇ ਹੋਣਗੇ।
ਨਹੀਂ ਮੰਮੀ, ਇਹਨਾਂ ਨੇ ਨਾ ਇੱਕ ਸਲੈਬ ਬਣਾਇਆ ਹੈਗਾ, ਪੰਜ ਸਾਲ ਵਾਲਾ, ਦਸ ਸਾਲ ਵਾਲਾ ਤੇ ਪੰਦਰਾਂ ਸਾਲ ਵਾਲਾ, ਜਿਹਦੇ 'ਚ ਸਾਡੇ ਹੁਣ ਸਰ ਦਾ ਫੋਨ ਆਇਆ ਸੀਗਾ, ਕਹਿੰਦੇ ਜਿਹੜਾ ਐਕਟ ਬਣਾਇਆ ਹੈਗਾ ਉਹ 'ਚ ਵੀ ਤੁਹਾਡਾ ਨਾਮ ਆ ਹੀ ਜਾਊਗਾ ਕਹਿੰਦੇ।
ਹੈ ਧੀਏ, ਜਿਹੜਾ ਡੀ- ਮਹੀਨਾ ਡੂਢ ਮਹੀਨਾ ਤੂੰ ਬੈਂਕ 'ਚ ਨਹੀਂ ਗਈ, ਉਦੋਂ ਤੁਹਾਡਾ ਰੌਲਾ ਤੀ।
ਉਦੋਂ ਮੰਮੀ ਜਦੋਂ ਮੈਂ ਮੇਰੇ ਮੰਮੀ ਡੈਡੀ ਹੋਰਾਂ ਕੋਲ ਗਈ ਸੀਗੀ ਰਹਿਣ ਵਾਸਤੇ, ਮੇਰੇ ਚਾਚੇ ਹੋਰਾਂ ਨਾਲ ਜ਼ਮੀਨ ਦਾ ਰੌਲਾ ਜਿਹਾ ਸੀਗਾ, ਉਹਦੇ ਬਾਰੇ ਗੱਲ ਕਰ ਰਹੇ ਹੋ?
ਹਾਂ ਹਾਂ ਹਾਂ, ਉਹੀ। ਉਦੋਂ ਤਨਖਾਹ ਨਹੀਂ ਮਿਲੀ ਤੀ, ਤੂੰ ਕਹਿੰਦੀ ਮੇਰੀ ਹਾਜ਼ਰੀ ਨਹੀਂ ਚੜੀ ਉੱਥੇ, ਵੀ ਮੈਂ ਉੱਥੇ ਲਾ ਕੇ ਆਈ ਹਾਂ। ਉਹਦਾ ਤਾਂ ਕੋਈ ਰੌਲਾ ਰਾਲਾ ਨਹੀਂ?
ਮੰਮੀ, ਜੇ ਰੌਲਾ ਪੈਣਾ ਹੁੰਦਾ ਹੁਣ ਤੱਕ ਤਾਂ ਪੈ ਜਾਂਦਾ। ਰਾਤ ਸੀਐਮ ਸਾਹਿਬ ਨੇ ਅਨਾਉਂਸਮੈਂਟ ਕਰੀ ਹੈ, ਸਵੇਰੇ ਸਾਡੇ ਸਾਹਿਬ ਦਾ ਫੋਨ ਆ ਗਿਆ। ਉਹਨਾਂ ਨੂੰ ਤਾਂ ਸਾਰਾ ਕੁਝ ਪਤਾ ਹੀ ਹੋਊਗਾ, ਉਹਨਾਂ ਨੇ ਤਾਂ ਕਨਫਰਮ ਕਰਕੇ ਸਾਨੂੰ ਦੱਸਿਆ ਹੈਗਾ।
ਹਾਂ, ਉਹ ਤਾਂ ਉੱਥੇ ਵੱਡੇ ਅਫਸਰ ਹੈ ਨਾ, ਉਹਨਾਂ ਨੂੰ ਤਾਂ ਫਿਰ ਪਤਾ ਹੀ ਹੈ। ਉਹਨਾਂ ਨੇ ਆਪ ਫੋਨ ਕਰਿਆ ਤੈਨੂੰ?
ਹਾਂ ਮੰਮੀ ਜੀ, ਉਹਨਾਂ ਦਾ ਹੀ ਫੋਨ ਆ ਰਿਹਾ ਸੀਗਾ। ਜਦੋਂ ਮੈਂ ਪਹਿਲਾਂ ਉੱਧਰ ਕੰਮ ਕਰਨ ਜਾ ਰਹੀ ਸੀ ਨਾ, ਉਦੋਂ ਮਿਸ ਕਾਲ ਆ ਰਹੀਆਂ ਸੀ ਉਹਨਾਂ ਦੀਆਂ। ਆ ਕੇ ਦੁਬਾਰਾ ਮੈਂ ਫੋਨ ਲਾਇਆ, ਫਿਰ ਉਹਨਾਂ ਨੇ ਆਪ ਹੀ ਦੱਸਿਆ ਮੈਨੂੰ।
ਚੱਲ ਫਿਰ ਤਾਂ ਉਹਨਾਂ ਨੂੰ ਪੱਕਾ ਹੀ ਪਤਾ ਹੋਣਾ, ਪੱਕੀ ਗੱਲ ਕਰਕੇ ਫਿਰ ਇਹ ਤੈਨੂੰ ਫੋਨ ਕਰਿਆ। ਇਹ ਤਾਂ ਬਹੁਤ ਵਧੀਆ ਖਬਰ ਹੈ, ਵਧਾਈਆਂ ਨਾਲੇ ਤੈਨੂੰ।
ਹਾਂ ਮੰਮੀ, ਤੁਹਾਨੂੰ ਵੀ।
ਤਨਖਾਹ ਤਾਂ ਮੈਂ ਫੜੂੰਗੀ। ਕੰਮ ਕਰਨੀ ਨਾ ਧਿਆਨ ਰੱਖਿਆ ਕਰ ਤੂੰ ਹੁਣ, ਆਪਦੇ ਕੰਮ ਤੇ ਹੀ ਮਤਲਬ ਹੈ ਤੇ ਬੈਂਕ ਤੇ ਹੀ ਮਤਲਬ ਹੈ। ਕੰਮ ਕੁਮ ਨਾ ਤੂੰ ਕਰਿਆ ਕਰ, ਕੰਮ ਕੁਮ ਤਾਂ ਮੈਂ ਤਾਂ ਆਪ ਕਰਾ ਲੂੰਗੀ। ਪਹਿਲੇ ਵੀ ਤਾਂ ਇਹ ਕਰਿਆ ਹੀ ਕਰਦੀ, ਹੁਣ ਵੀ ਮੈਂ ਇਸ ਤਾਂ ਆਪੇ ਕਰਾ। ਤੈਂ ਤਾਂ ਪਾਣੀ ਦਾ ਗਲਾਸ ਵੀ ਨੀ ਚੱਕ ਪੀਣਾ। ਜਾ ਵਗ ਜਾ।
ਠੀਕ ਹੈ ਮੰਮਾ।
ਕੰਮ ਤਾਂ ਆਪੇ ਕਰਾ ਲੂੰਗੀ। ਹਾਂ, ਹੁਣ ਆਊਗਾ ਡਬਲ ਪੈਸਾ। ਪਹਿਲਾਂ ਵੀ ਇਹਦੇ ਨਾਲ ਮਿੱਠੀ ਰਿਹਾ ਕਰਦੀ, ਹੁਣ ਹੋਰ ਵੀ ਮਿੱਠੀ ਹੋ ਜੂੰਗੀ। ਕੰਮ ਤਾਂ ਮੈਂ ਉਸ ਤੋਂ ਆਪੇ ਕਰਵਾ ਲੂੰਗੀ, ਪਹਿਲਾਂ ਵੀ ਤਾਂ ਕਰਵਾਇਆ ਕਰਦੀ। ਐ ਤਾਂ ਮੈਨੂੰ ਪਤਾ ਤੀ ਵੀ ਬੈਂਕ 'ਚ ਲੱਗ ਰਹੀ ਹੈ, ਕਦੇ ਤਾਂ ਪੱਕੀ ਹੋਊਗੀ ਇਹ। ਦੇਖ ਕਿਸਮਤੀ, ਸਭ ਤੇਰੇ ਦਿਮਾਗ ਨਾਲ ਹੋਇਆ ਜੇ ਇਹਦੇ ਨਾਲ ਤੂੰ ਪਿਆਰ ਨਾਲ ਰਹੀ। ਹੈਗੀ ਹੈ ਮਨੁੱਖ ਕੰਮ ਕਰਨ ਵਾਲੀ, ਆਪੇ ਕਰਦੀ ਰਿਹਾ ਕਰੂਗੀ।
ਮੰਮਾ, ਜਾਂਦੀ ਹਾਂ ਮੈਂ।
ਹਾਂ ਹਾਂ, ਜਾਤੀ ਹੈ।
ਹੋਰ ਉਹਨਾਂ ਨੇ ਡਾਕੂਮੈਂਟ ਜੇ ਮੰਗਾਏ ਨੇ, ਮੈਂ ਕਿਹਾ ਜਾ ਕੇ ਜਮ੍ਹਾਂ ਕਰਵਾ ਦਾਂ।
ਹਾਂ, ਠੀਕ ਹੈ, ਠੀਕ ਹੈ। ਤੇ ਕੰਮ ਤਾਂ ਤੂੰ ਜਮਾਏ ਨਾ ਕਰੀ, ਆਪੇ ਕਰਾਉਂਗੀ ਮੈਂ ਉਸ ਤੋਂ। ਜਿਹੜਾ ਮਾੜਾ ਮੋਟਾ ਪਹਿਲੇ ਕੰਮ ਕਰਿਆ ਕਰਦੀ, ਹੁਣ ਬਿਲਕੁਲ ਨਹੀਂ ਕਰਨਾ, ਆਪੇ ਕਰੂਗੀ। ਪਾਣੀ ਦਾ ਗਲਾਸ ਵੀ ਨੀ ਚੱਕਾ ਪੀਣਾ।
ਠੀਕ ਹੈ ਮੰਮੀ।
ਉਹਨੂੰ ਵੀ ਦੇਖਾਂ ਕੀ ਕਰਦੀ ਐ ਮਨੂਸ। ਨੀ ਕੀ ਕਰਦੀ ਐ?
ਮੰਮੀ ਜੀ, ਆਹ ਕੱਖ ਜੇ ਲੋਟ ਕਰਦੀ ਸੀਗੀ।
ਕਿਉਂ?
ਮੰਮੀ ਜੀ, ਦੁਪਹਿਰੇ ਮੈਸਾਂ ਬੰਨਾਂਗੇ ਤਾਂ ਕੱਖ ਲੋਟ ਕਰਦੀ ਸੀ।
ਦੁਪਹਿਰ ਦੀ ਹੋ ਗਈ, ਪਹਿਲੇ ਰੋਟੀ ਵੀ ਬਣਾ ਲੈ। ਲੱਗ ਰਹੀ ਐ ਮੈਨੂੰ ਭੁੱਖੀ ਮਰਨ, ਪਹਿਲੇ ਰੋਟੀ ਤਾਂ ਖਵਾ ਦੇ ਮੈਨੂੰ।
ਉਹਦੇ ਨਾਲ ਤਾਂ ਕੁਝ ਟਾਈਮ ਪਹਿਲਾਂ ਬੜੀਆਂ ਮਿੱਠੀਆਂ ਮਿੱਠੀਆਂ ਗੱਲਾਂ ਮਾਰਦੀ ਤੀ, ਮੇਰੇ ਨਾਲ ਤਾਂ ਮਿੱਠਾ ਵੀ ਨਹੀਂ ਬੋਲਦੀ, ਤਾਂ ਭੱਜ ਭੱਜ ਕੇ ਪੈਂਦੀ ਹੈ। ਤੇਰੇ ਨਾਲ ਤਾਂ ਸੁੱਖੀ ਕੀ ਮਿੱਠਾ ਬੋਲੂਗੀ, ਮਿੱਠਾ ਤਾਂ ਤੇਰੀ ਧੀ ਧਿਆਣੀ ਨਾਲ ਵੀ ਨਹੀਂ ਬੋਲਦੀ। ਜੇ ਮੇਰੇ ਮਾਂ-ਬਾਪ ਦੇ ਘਰੇ ਗਰੀਬੀ ਤੀਗੀ, ਉਹਦੀ ਕਸੂਰਵਾਰ ਮੈਂ ਹੁਣ ਤੱਕ ਰਹੂੰਗੀ? ਪਰ ਉਹਨਾਂ ਨੇ ਤਾਂ ਆਪਦੀ ਹੈਸੀਅਤ ਤੋਂ ਵੱਧ ਕੇ ਸਮਾਨ ਦਿੱਤਾ ਸੀਗਾ, ਪਰ ਇਹ ਤਾਂ ਉਹਨਾਂ ਦੀ ਵੀ ਨਹੀਂ ਕਦਰ ਕਰਦੀ। ਹੇ ਰੱਬਾ, ਜੇ ਧੀਆਂ ਦਵੇਂਗਾ ਨਾ ਤਾਂ ਮਾਂ-ਬਾਪ ਨੂੰ ਅਮੀਰੀ ਜ਼ਰੂਰ ਦਈਂ, ਪਰ ਜਿਹਦੇ ਘਰੇ ਗਰੀਬੀ ਹੋਊਗੀ ਨਾ ਉਹਨਾਂ ਨੂੰ ਧੀਆਂ ਨਾ ਦਈਂ, ਨਹੀਂ ਤਾਂ ਸੱਸ ਸਹੁਰੇ ਤੰਗ ਕਰ ਕਰਕੇ ਧੀਆਂ ਨੂੰ ਮਾਰ ਦਿੰਦੇ ਨੇ।
ਨੀ ਤੁਰ ਪੈ ਹੁਣ, ਬਣਾ ਦੇ ਦੋ ਰੋਟੀਆਂ, ਅਕਾ ਇੱਥੇ ਹੀ ਖੜੀ ਰਹਿ ਗਈ। ਕਿਵੇਂ ਤੁਰਦੀ ਐ, ਜਾਣੋ ਮਹਿੰਦੀ ਲੱਗ ਰਹੀ ਐ ਪੈਰਾਂ ਦੇ। ਕਿੱਥੇ ਕਰਮਾਂ 'ਚ ਧਰੀ ਥੀ।
ਤੇ ਤਿਆਰ ਤਾਂ ਹੋ ਗਈ ਮੈਂ। ਫੋਨ ਮੇਰਾ, ਫੋਨ ਕਿੱਧਰ ਗਿਆ? ਕਿੱਥੇ ਧਰਤਾ ਫੋਨ ਮੈਂ? ਉਰੀ ਧਰਿਆ ਸੀ ਚਾਰਜ ਲਾ ਕੇ। ਆ ਲੈ ਰੱਖਿਆ ਫੋਨ ਮੇਰਾ। ਫੜਾ ਉਰਾਂ ਫੋਨ। ਕੀ ਕਰਦੀ ਸੀ ਫੋਨ ਦਾ?
ਆਂਟੀ ਜੀ, ਮੇਰੇ ਸਕੂਲ ਦਾ ਕੰਮ ਆਇਆ ਸੀ, ਮੈਂ ਉਹ ਕਰਦੀ ਸੀ।
ਕਰਦੀ ਸੀ ਤੂੰ ਸਕੂਲ ਦਾ ਕੰਮ। ਅੱਜ ਤਾਂ ਫੋਨ ਚੱਕ ਲੈ ਮੇਰਾ, ਏਦੂੰ ਮੁੜ ਕੇ ਫੋਨ ਨੂੰ ਨਾ ਹੱਥ ਲਾ ਦੀ। ਕਰਦੀ ਆ ਤੇਰੇ ਗਰੁੱਪ 'ਚ ਡਿਲੀਟ ਮੈਂ।
ਕੀ ਹੋ ਗਿਆ ਭੈਣੇ?
ਤੇਰੀ ਲਾਡਲੀ ਧੀ ਨਾ ਮੈਨੂੰ ਬਿਨਾਂ ਦੱਸੇ ਮੇਰਾ ਫੋਨ ਚੱਕ ਕੇ ਕਹਿੰਦੀ ਮੈਂ ਕੰਮ ਕਰਨ ਲੱਗ ਰਹੀ ਹੈਗੀ।
ਫੇਰ ਕੀ ਹੋ ਗਿਆ ਭੈਣੇ, ਪਹਿਲਾਂ ਵੀ ਕਰਿਆ ਹੀ ਕਰਦੀ ਤੀ ਕੰਮ ਤਾਂ।
ਪਹਿਲਾਂ ਕਰਿਆ ਕਰਦੀ ਸੀ, ਹੁਣ ਨਹੀਂ।
ਹੁਣ ਕੀ ਹੋ ਗਿਆ ਭੈਣੇ?
ਤੈਨੂੰ ਹਰ ਗੱਲ ਦਾ ਜਵਾਬ ਦੇਣਾ ਹੁਣ ਮੈਂ ਜ਼ਰੂਰੀ ਨਹੀਂ ਸਮਝਦੀ।
ਚੁੱਪ ਕਰ ਜਾ ਪੁੱਤ, ਕੋਈ ਨਾ, ਕੋਈ ਚੁੱਪ ਪੁੱਤ, ਕੋਈ ਨਾ ਪੁੱਤ, ਡੈਡੀ ਤੋਂ ਹੋਰ ਫੋਨ ਮੰਗਾ ਲਾਂਗੇ। ਚੰਗਾ ਚੁੱਪ ਚੁੱਪ।
ਮੰਮਾ, ਮੇਰਾ ਨਾ ਸਕੂਲ ਦਾ ਕੰਮ ਰਹਿ ਰਿਹਾ।
ਕੋਈ ਨਾ ਪੁੱਤ, ਕੱਲ ਨੂੰ ਕਰ ਲਈ ਚੰਗਾ, ਕੁਛ ਨਹੀਂ ਹੁੰਦਾ ਪੁੱਤ ਕੰਮ ਨੂੰ। ਤੂੰ ਐਂ ਦੱਸ ਕੀ ਖਾਣੇਗਾ?
ਮੰਮਾ, ਪਰੌਂਠੇ ਬਣਾ ਦੋਗੇ?
ਹਾਂ ਪੁੱਤ, ਬਣਾ ਦੂੰਗੀ, ਜਿਹੜਾ ਕੁਛ ਮੇਰਾ ਪੁੱਤ ਖਾਊਗਾ ਮੈਂ ਉਹੀ ਬਣਾ ਦੂੰਗੀ।
ਚੱਲ ਪਰੌਂਠੇ ਬਣਾ ਦਿਓ।
ਕੋਈ ਗੱਲ ਨਹੀਂ ਪੁੱਤ, ਤੂੰ ਬੁੱਕਾਂ ਸਾਂਭ ਦੇ ਚੰਗਾ, ਮੈਂ ਤੇਰੇ ਵਾਸਤੇ ਪਰੌਂਠੇ ਲਿਆਉਣੀ ਆ ਬਣਾ ਕੇ।
ਕੀ ਕਿਹਾ ਸੀਗਾ? ਪਰੌਂਠੇ ਬਣਾਉਣੀ ਹੈਗੀ? ਘਿਓ ਨਾ ਫ੍ਰੀ 'ਚ ਨਹੀਂ ਆਉਂਦਾ ਹੈਗਾ ਗਾ। ਘਿਓ ਦੇ ਪੈਸੇ ਮੈਂ ਹੀ ਦਿੰਨੀ ਹੁੰਨੀ ਆ। ਵੱਡੀ ਆਈ ਹੈ ਪਰੌਂਠੇ ਬਣਾਉਣ ਵਾਲੀ। ਕੋਈ ਲੋੜ ਨਹੀਂ ਉਹਦੇ ਖਾਤਰ ਪਰੌਂਠੇ ਬਣਾਉਣ ਦੀ, ਰੋਟੀ ਬਣਾ ਕੇ ਦੇ ਦੇ, ਖਾ ਲੂਗੀ। ਚੰਬੜਾ ਰੱਖੀ ਹੈਗੀ।
ਕੀ ਹੋ ਗਿਆ ਮੰਮਾ, ਪਰੌਂਠੇ ਨਹੀਂ ਬਣਾਏ?
ਹੋ ਹੋ ਪੁੱਤ, ਮੈਨੂੰ ਤਾਂ ਹੁਣ ਯਾਦ ਆਇਆ, ਆਪਣਾ ਤਾਂ ਘਿਓ ਖਤਮ ਹੋ ਰਿਹਾ ਹੈਗਾ।
ਫਿਰ ਮੰਮਾ, ਮੈਂ ਦਾਦੀ ਤੋਂ ਪੈਸੇ ਲੈ ਕੇ ਚੀਜ਼ੀ ਖਾ ਆਵਾਂ।
ਪੁੱਤ, ਤੈਨੂੰ ਕਿੱਥੇ ਪੈਸੇ ਦਊਗੀ? ਤੈਨੂੰ ਤਾਂ ਉਹ ਪੱਥਰ ਸਮਝਦੀ ਹੈ ਵੀ ਘਰੇ ਪੱਥਰ ਪੈਦਾ ਹੋ ਗਿਆ। ਪੁੱਤ, ਤੇਰੇ ਜੰਮਣ ਤੋਂ ਲੈ ਕੇ ਤਾਂ ਹੁਣ ਤੱਕ ਖੁਸ਼ੀ ਨਹੀਂ ਹੈਗੀ ਤੇਰੇ ਤੋਂ।
ਮੰਮਾ, ਫਿਰ ਮੈਂ ਦਾਦੀ ਤੋਂ ਪੈਸੇ ਲੈ ਜਾ।
ਪੁੱਤ।
ਮੈਂ ਦਾਦੀ ਤੋਂ ਲੈ ਕੇ ਜਾਣੀ, ਲੈ ਕੇ ਜਾਂਦੀ। ਦਾਦੀ ਦਾਦੀ ਮੈਨੂੰ ਦਸ ਰੁਪਏ ਦੇ ਦੇ, ਮੈਂ ਚੀਜ਼ ਲਿਆਉਣੀ ਹੈ।
ਨੀ ਪਰਾਂ ਹਟ ਪਿੱਛੇ, ਦੇ ਦੇ ਇਹਨੂੰ ਦਸ ਰੁਪਏ, ਕਿਵੇਂ ਕੱਪੜੇ ਪਾੜਦੀ ਐ।
ਦਾਦੀ, ਦੇ ਦੇ ਨਾ ਪੈਸੇ, ਦਸ ਨਹੀਂ ਤਾਂ ਪੰਜ ਦੇ ਦੇ।
ਨੀ ਤੂੰ ਪਿੱਛੇ ਹਟ, ਚੱਲ ਗਾਹਾਂ।
ਮੇਰੀ ਧੀ ਦੀ ਇੰਨੀ ਮਾੜੀ ਕਿਸਮਤ, ਇਹ ਪੰਜ ਰੁਪਈਆ ਜੋਗੀ ਵੀ ਨਹੀਂ ਹੈਗੀ। ਚਲ ਕੋਈ ਨਾ ਪੁੱਤ, ਆ ਜਾ।
ਹੂੰ, ਲੈਂਦੀ ਨਹੀਂ ਨੋਟ, ਗਿਣ ਲੈ ਨੋਟ। ਵੱਡੀ ਲੈਣ ਵਾਲੀ ਪੈਸੇ ਬੇਬੇ ਤੋਂ।
ਤੂੰ
ਬੇਬੇ ਤਾਂ ਉਹੀ ਨਹੀਂ ਇਹਨੂੰ ਦੇ ਕੇ ਰਾਜੀ ਪੈਸੇ।
ਬਸ ਪੁੱਤ, ਚੁੱਪ ਕਰ ਦੇ। ਤੂੰ ਹੈਗੀ ਆ ਨਾ ਸਿਆਣੀ, ਕਿੰਨਾ ਸਿਆਣਾ ਮੇਰਾ ਪੁੱਤ। ਜਦੋਂ ਪੁੱਤ ਤੇਰਾ ਡੈਡੀ ਆਊਗਾ ਨਾ, ਬਹੁਤ ਸਾਰੀਆਂ ਚੀਜ਼ਾਂ ਲਿਆਊਗਾ ਤੇਰੇ ਵਾਸਤੇ। ਹੁਣ ਪੁੱਤ ਤੂੰ ਕੰਮ ਕਰ ਲੈ, ਤੂੰ ਵੱਡਾ ਸਾਰਾ ਅਫਸਰ ਬਣ ਜਾਏਗਾ ਪੜ੍ਹ ਕੇ, ਚੰਗਾ? ਫੇਰ ਆਪਾਂ ਚੀਜ਼ਾਂ ਲਿਆਵਾਂਗੇ, ਨਾਲੇ ਫੋਨ ਲਿਆ ਕੇ ਦਊਂਗੀ ਮੇਰੇ ਪੁੱਤ ਨੂੰ ਮੈਂ।
ਬਣੂਗੀ ਇਹ ਅਫਸਰ, ਜੇ ਐ ਅਫਸਰ ਬਣਨ ਲੱਗ ਜੇ ਗੱਲਾਂ ਨਾਲ ਤਾਂ ਜਣਾ ਖਣਾ ਹੀ ਨਾ ਬਣਨ ਲੱਗ ਜੇ। ਮੰਮੀ, ਆਪਦੀ ਲਾਡਲੀ ਧੀ ਨੂੰ ਨਾ ਪਰੌਂਠੇ ਬਣਾ ਕੇ ਦਊਗੀ, ਮਾੜਾ ਜਿਹਾ ਧਿਆਨ ਰੱਖਿਓ।
ਪਰੌਠੇ? ਨੀ ਪਰੌਠੇ ਨਾ ਕਿਤੇ ਮੈਂ ਤਾਂ ਉਹਨੂੰ ਮਾਲ ਪੂੜੇ ਪਕਾਣ ਦੇਊਂਗੀ। ਤੂੰ ਫਿਕਰ ਨਾ ਕਰ, ਤੂੰ ਜਾ, ਮੈਂ ਆਪੇ ਦੇਖ ਲੂੰਗੀ ਇਹਨੂੰ ਤਾਂ।
ਠੀਕ ਹੈ ਮੰਮੀ।
ਹਾਂ, ਤੂੰ ਆਪਦੀ ਹਾਜ਼ਰੀ ਦਾ ਧਿਆਨ ਰੱਖ, ਇਹਨਾਂ ਨੂੰ ਤਾਂ ਮੈਂ ਆਪੇ ਦੇਖ ਲੂੰਗੀ, ਉਰੀ ਆ ਮੈਂ ਧਿਆਨ ਰੱਖਣ ਵਾਸਤੇ।
ਠੀਕ ਹੈ ਮੰਮੀ।
ਆ ਗਿਆ ਪੁੱਤ ਖੇਡ ਕੇ?
ਹਾਂ ਮੰਮਾ, ਆ ਗਿਆ। ਮੰਮਾ, ਤੁਸੀਂ ਮੈਨੂੰ ਸਵੇਰੇ ਪਰੌਂਠੇ ਵੀ ਨਹੀਂ ਬਣਾ ਕੇ ਦਿੱਤੇ, ਨਾ ਦਾਦੀ ਨੇ ਮੈਨੂੰ ਦਸ ਰੁਪਏ ਦਿੱਤੇ ਖਾਣ ਨੂੰ। ਤੁਸੀਂ ਹੁਣ ਸ਼ਾਮ ਨੂੰ ਮੇਰੇ ਖਾਤਰ ਆਈਸਕ੍ਰੀਮ ਜਮਾ ਦੋਗੇ?
ਕੋਈ ਨੀ ਪੁੱਤ, ਜਮਾ ਦੂੰਗੀ, ਹੁਣ ਤੂੰ ਅੰਦਰ ਜਾ ਕੇ ਪੜ੍ਹ ਲੈ।
ਕੀ ਕਰਦੀ ਐ?
ਉਹ ਤਾਂ ਭੈਣੇ ਕੁੜੀ ਵਾਸਤੇ ਆਈਸਕ੍ਰੀਮ ਜੀ ਜਵਾਣੀ ਹੈਗੀ।
ਅੱਛਾ, ਆਈਸਕ੍ਰੀਮ ਜਮਾਈਆਂ ਜਾ ਰਹੀਆਂ ਨੇ। ਦੁੱਧ ਦੇ ਪੈਸੇ ਕੌਣ ਦਿੰਦਾ ਹੈ? ਮੈਂ। ਫ੍ਰੀ 'ਚ ਨਹੀਂ ਆਉਂਦਾ ਦੁੱਧ, ਠੀਕ ਹੈ ਨਾ? ਫੜਾ ਉਰਾਂ। ਲੱਗੀ ਆ ਜਮਾਉਣ। ਮੈਨੂੰ ਤਾਂ ਕਾਲੀ ਪੀਲੀ ਚਾਹ ਕਰਕੇ ਦੇ ਦੇਣੀ ਹੈਗੀ, ਕੁੜੀ ਖਾਤਰ ਤੂੰ ਆਈਸਕ੍ਰੀਮਾਂ ਜਮਾਉਣੀ ਹੈਗੀ। ਕੰਮ ਸਾਰਾ ਦਿਨ ਮੈਂ ਕਰਦੀ ਆ, ਪੈਸੇ ਘਰ ਦੇ ਮੈਂ ਦਿੰਨੀ ਹੈਗੀ। ਕੋਈ ਲੋੜ ਨਹੀਂ ਹੈਗੀ ਉਹਦੇ ਖਾਤਰ ਜਮਾਉਣ ਦੀ। ਦੁਬਾਰਾ ਨਾ ਇਹਦਾ ਕੰਮ ਕਰ।
ਨੀ ਕੀ ਕਰਤਾ ਹੁਣ ਇਹਨੂੰ?
ਦੇਖ ਲੈ ਮੰਮੀ, ਕੁੜੀ ਖਾਤਰ ਆਈਸਕ੍ਰੀਮਾਂ ਜਮਾਉਂਦੀ ਫਿਰਦੀ ਹੈਗੀ।
ਆਈਸਕ੍ਰੀਮ?
ਹਾਂ।
ਕਿਉਂ, ਇਹਦਾ ਬਾਪ ਬੁਰੀ ਬਣ ਕੇ ਗਿਆ ਥੀ ਉਰੇ?
ਉਹ ਤਾਂ ਇਹਨੂੰ ਪੁੱਛ।
ਨੀ ਤੈਨੂੰ ਇੰਨੀ ਵਾਰੀ ਕਹਿਤਾ ਵੀ ਤੂੰ ਕੰਮ ਵਾਸਤੇ ਲਿਆਂਦੀ ਐ, ਕੰਮ ਵਾਸਤੇ ਧਿਆਨ ਰੱਖ। ਸਿਆਣੀ ਨੂੰਹ ਧੀ ਹੁੰਦੀ ਐ, ਉਹ ਆਪੇ ਸਮਝ ਜਾਂਦੀ ਹੁੰਦੀ ਐ।
ਮੰਮੀ, ਕਿੱਥੇ ਇਹ ਸਿਆਣੀ ਤੇ ਕਿੱਥੇ ਇਹਦੇ 'ਚ ਸਿਆਣਪ।
ਨਹੀਂ ਹੋਰ ਐ, ਪਹਿਲਾਂ ਤਾਂ ਟਰੜਾਪ ਥੀ, ਨਾਲੇ ਉਹ ਪੱਥਰ ਹੋਰ ਮਾਰਿਆ ਮੱਥੇ 'ਚ। ਇਹਦੇ ਨਾਲ ਸੱਤ ਸਾਲ ਹੋ ਗਏ ਪੂਰੇ ਇਹੀ ਕੁਛ ਕਰਦਿਆਂ ਨੂੰ, ਇਹ ਸਮਝਦੀ ਤਾਂ ਵੀ ਨਹੀਂ।
ਇਹ ਸਮਝਦੀ ਤਾਂ ਹੈਗੀ ਆ ਮੰਮੀ, ਪਰ ਘਰ ਦੀ ਮਹਾਰਾਣੀ ਸਮਝਦੀ ਆ ਆਪਦੇ ਆਪ ਨੂੰ।
ਨੀ ਤੇਰੀ ਇਹ ਚ ਮਲਾਈ ਹੋਈ ਐ, ਜਦੋਂ ਆ ਕੇ ਇਹਦੇ ਨਾਲ ਹੱਥ ਵਟਾਨੀ ਆ, ਮੈਂ ਹੱਥ ਵਟਾਨੀ ਆ। ਜੇ ਨਹੀਂ ਕੰਮ ਕਰਾਂਦੀ ਨਾ, ਇਹ ਤੀਰ ਵਾਂਗੂ ਸਿੱਧੀ ਹੋ ਜਾਂਦੀ।
ਮੰਮੀ, ਮੈਨੂੰ ਤਾਂ ਆਪ ਬਹੁਤ ਟਾਈਮ ਹੋ ਗਿਆ ਸਮਝਾਉਂਦੀ ਨੂੰ, ਪਰ ਇਹ ਸਮਝਦੀ ਹੋਈ ਨਹੀਂ।
ਐਂ ਸਮਝੇਗੀ ਕਿ ਛਿੱਤਰ ਖਾ ਕੇ ਸਮਝੇਗੀ? ਸਾਨੂੰ ਸਾਰੇ ਤਰੀਕੇ ਆਂਦੇ ਨੇ।
ਮੰਮੀ ਚੱਲ ਛਿੱਤਰ ਛੁੱਤਰ ਤਾਂ ਕਾਹਨੂੰ ਮਾਰਨੇ ਨੇਗੇ, ਮੈਨੂੰ ਲੱਗਦਾ ਸਮਝ ਗਈ ਹੋਣੀ।
ਸਮਝ ਜੇਗੀ ਤਾਂ ਠੀਕ ਹੈ, ਨਹੀਂ ਡੰਗਰਾਂ ਵਾਲੇ ਜੇ ਮੰਜਾ ਢਵਾ ਦੂੰਗੀ ਦੋਵੇਂ ਮਾਮਾ ਧੀਆਂ ਦਾ।
ਦੇਖ ਲੈ ਮੰਮੀ, ਸਾਰਾ ਦੁੱਧ ਪਾ ਲਿਆ ਸੀਗਾ।
ਨੀ ਧਰ ਦੇ ਇਹਨੂੰ ਚੱਕ ਕੇ। ਕਿੱਥੋਂ ਪੱਲੇ ਪਈ ਐ ਡੰਗਰ।
ਲੋਕ ਪਤਾ ਨਹੀਂ ਕਿਉਂ ਨਹੀਂ ਸਮਝਦੇ ਹੈਗੇ ਕਿ ਵੀ ਇਸ ਜ਼ਿੰਦਗੀ 'ਚ ਕਦਰ ਨਹੀਂ ਪੈਣੀ, ਨਹੀਂ ਪੈਣੀ, ਫਿਰ ਵੀ ਨਹੀਂ ਮੰਨਦੇ।
ਮੰਮੀ, ਮੈਂ ਨਹੀਂ ਆਈਸਕ੍ਰੀਮ ਖਾਂਦੀ।
ਧੀਏ, ਤੇਰੇ ਕਰਮਾਂ 'ਚ ਆਈਸਕ੍ਰੀਮਾਂ ਕਿੱਥੇ।
ਸਵੇਰੇ ਸਵੇਰੇ ਮੈਨੇਜਮੈਂਟ ਦਾ ਫੋਨ ਕਿਵੇਂ ਆ ਗਿਆ, ਪੁੱਛਾਂ। ਹੈਲੋ, ਹਾਂਜੀ ਸਰ, ਬਸ ਮੈਂ ਆਉਣ ਖਾਤਰ ਰੈਡੀ ਹੋਣ ਲੱਗ ਹੀ ਰਹੀ ਸੀਗੀ ਸਰ। ਕੀ ਸਰ, ਮੈਨੇਜਮੈਂਟ ਨੇ ਨਾ ਤਾਂ ਤਿੰਨ ਮਹੀਨੇ ਪਹਿਲਾਂ ਮੈਨੂੰ ਲੈਟਰ ਦਿੱਤਾ ਵੀ ਤੁਹਾਡੀ ਜੋਬ ਜਾਣ ਵਾਲੀ ਹੈਗੀ, ਨਾ ਇੱਕ ਮਹੀਨਾ ਪਹਿਲਾਂ ਇਨਫੋਰਮ ਕੀਤਾ ਹੈਗਾ। ਐਵੇਂ ਕਿਵੇਂ ਤੁਸੀਂ ਸਰ ਇੱਕੋ ਦਮ ਜੋਬ 'ਤੇ ਆਉਣ ਤੋਂ ਮਨਾ ਕਰ ਰਹੇ ਹੋ ਮੈਨੂੰ? ਸਰ ਐਵੇਂ ਕਿਵੇਂ ਹੋ ਸਕਦਾ, ਤੁਸੀਂ ਕੀ ਕਹਿ ਰਹੇ ਹੋ? ਹੈਲੋ ਹੈਲੋ, ਫੋਨ ਹੀ ਕੱਟਤਾ। WhatsApp check ਕਰਦੀ ਹੈਗੀ, ਕਹਿੰਦੇ WhatsApp 'ਤੇ ਪਾ ਰੱਖਿਆ ਹੈਗਾ। ਹੈਂ, ਦੋ ਘੰਟੇ ਪਹਿਲਾਂ ਹੀ ਆ ਰਿਹਾ ਹੈਗਾ ਲੈਟਰ ਵੀ ਪੱਚੀ ਜਣੇ ਕੱਢ ਤੇ। ਹਾਏ, ਹੁਣ ਮੈਂ ਕੀ ਕਰਾਂ?
ਮੰਮੀ ਨਾਲ ਦੇਖਾਂ ਗੱਲ ਕਰਕੇ, ਪਤਾ ਨਹੀਂ ਕੀ ਕਹੂਗੀ।
ਭੈਣੇ, ਤੂੰ ਮਾੜਾ ਜਿਹਾ ਮੈਸਾਂ ਨੂੰ ਪਾਣੀ ਪਿਆ ਦੇਂਗੀ, ਮੈਂ ਉਧਰੋਂ ਬਾਗਲ ਸਿੰਬਰਿਆ ਵਾਂ।
ਮੇਰੇ ਕੋਲ ਟਾਈਮ ਨਹੀਂ ਹੈਗਾ ਗਾ, ਨਾਲੇ ਤੈਨੂੰ ਪਤਾ ਨਾ ਮੰਮੀ ਨੇ ਕਹਿ ਰੱਖਿਆ ਗਾ, ਮੈਂ ਕੰਮ ਕੁਮ ਨਹੀਂ ਕਰਦੀ ਹੈਗੀ, ਮਨਾ ਕੀਤਾ ਮੰਮੀ ਨੇ।
ਚੁੱਪ ਕਰਕੇ ਕੰਮ ਕਰ ਲੈ, ਇਹ ਨਹੀਂ ਕੰਮ ਕੁਮ ਕਰਦੀ। ਕੀ ਕਹਿੰਦੀ ਤੀ ਤੇਰੇ ਤੋਂ ਕੰਮ ਕਰਾਉਣ ਦੀ ਕਹਿੰਦੀ ਤੀ?
ਹਾਂ ਮੰਮੀ।
ਬਹਿ ਜਾ, ਜਮਾ ਨਾ ਕਰੀ ਕੰਮ ਕੁਮ, ਭਾਲਦੀ ਤੇਰੇ ਤੋਂ ਕੰਮ। ਤੂੰ ਤਿਆਰ ਨਹੀਂ ਹੋਈ ਬੈਂਕ 'ਚ ਜਾਣ ਵਾਸਤੇ? ਅੱਠ ਵੱਜ ਗਏ, ਲੇਟ ਨਹੀਂ ਹੋ ਗਈ?
ਹਾਂ ਮੰਮੀ, ਮੈਂ ਬੈਂਕ ਵਾਲੀ ਗੱਲ ਕਰਨ ਆਈ ਸੀ ਤੇਰੇ ਨਾਲ।
ਬੈਂਕ ਵਾਲੀ ਗੱਲ? ਮੇਰੀ ਨੂੰਹ ਰਾਣੀ ਪੱਕੀ ਤਾਂ ਨਹੀਂ ਹੋ ਗਈ? ਸਰਕਾਰ ਨੇ ਇੱਕ ਲੱਖ ਵੀਹ ਹਜ਼ਾਰ ਪੱਕੇ ਕਰੇ ਨੇ, ਉਹਨਾਂ 'ਚ ਨਾਂ ਆ ਗਿਆ ਤੇਰਾ?
ਮੰਮੀ, ਮੇਰਾ ਨਾਂ ਉਹਨਾਂ 'ਚ ਆ ਗਿਆ ਜਿਨ੍ਹਾਂ ਨੂੰ ਹਲੇ ਪੰਜ ਸਾਲ ਵੀ ਨਹੀਂ ਹੋਏ ਸੀਗੇ।
ਫਿਰ ਕੀ ਹੋਇਆ, ਪੰਜ ਸਾਲਾਂ ਬਾਅਦ ਹੋ ਜਾਏਗੀ।
ਨਹੀਂ ਮੰਮੀ, ਮੈਂ ਨਹੀਂ ਹੁਣ ਪੱਕੀ ਹੋ ਸਕਦੀ।
ਕੀ ਕਹੀ ਜਾਂਦੀ ਹੈ ਤੂੰ?
ਮੰਮੀ, ਜਿਹੜੇ ਦੋ ਹਜ਼ਾਰ ਉੱਨੀ ਤੋਂ ਬਾਅਦ ਲੱਗੇ ਹੋਏ ਸੀ ਨਾ, ਉਹਨਾਂ ਨੂੰ ਹਟਾ ਤਾ ਅਤੇ ਉਹਨਾਂ 'ਚ ਮੇਰਾ ਨਾਮ ਵੀ ਹੈਗਾ।
ਕੀ ਜਮੀ ਹਟਾਤਾ?
ਹਾਂ ਮੰਮੀ, ਹੁਣ ਜਿਹੜੇ ਉਹ ਦੂਜੇ ਪੱਕੇ ਹੋਏ ਨੇਗੇ, ਉਹਨਾਂ ਨੂੰ ਐਡਜਸਟ ਕਰਨਗੇ ਸਾਡੀ ਜਗ੍ਹਾ 'ਤੇ।
ਹੂੰ, ਮੈਨੂੰ ਤਾਂ ਪਤਾ ਹੀ ਸੀ ਤੇਰੇ ਲੱਛਣਾਂ ਦਾ। ਕਦੇ ਕਹਿੰਦੀ ਤੀ ਮੰਮੀ ਤੇਰੇ ਏਸੀ ਲਵਾ ਦੂੰਗੀ, ਕਦੇ ਕਹਿੰਦੀ ਮੰਮੀ ਤੈਨੂੰ ਸੂਟ ਦਿਵਾ ਦੂੰਗੀ, ਕੱਖ ਵੀ ਨਹੀਂ ਕਰਾਇਆ। ਸਮਝ ਤੋਂ ਮੈਂ ਗਈ ਥੀ ਇਹ ਮਿੱਠੇ ਮਿੱਠੇ ਪੋਚੇ ਕਿਵੇਂ ਮਾਰਦੀ ਹੈ।
ਮੰਮੀ, ਮੈਨੂੰ ਕੀ ਪਤਾ ਸੀ ਵੀ ਮੈਨੂੰ ਐਂ ਹਟਾ ਦੇਣਗੇ। ਪੜ੍ਹਾਈ ਤਾਂ ਮੈਂ ਵੀ ਉਨੀ ਕਰੀ ਹੋਈ ਹੈ ਜਿੰਨੀ ਉਹ ਪੱਕਿਆਂ ਨੇ ਕਰ ਰੱਖੀ ਹੈਗੀ।
ਲਿਖੀ ਪੜ੍ਹੀ ਭਾਵਾਂ ਕਰ ਰੱਖੀ ਹੋਈ ਨਹੀਂ, ਤੇ ਉਹਨਾਂ ਦੀ ਕਿਸਮਤ ਤਾਂ ਨਹੀਂ ਲਿਖਾਈ ਤੈਨੇ।
ਮੰਮੀ, ਮੇਰਾ ਇਹਦੇ 'ਚ ਕੀ ਦੋਸ਼ ਹੈਗਾ?
ਹੋਰ ਦੋਸ਼ ਕਿਹਦਾ ਹੈ? ਵਿਆਹ ਤਾਂ ਪਹਿਲਾਂ ਤਾਂ ਤੇਰੇ ਘਰ ਦੇ ਬੜੇ ਬੜਾ ਪਾੜਵਾਈਆਂ ਮਾਰਦੇ ਤੇ ਵੀ ਸਾਡੀ ਕੁੜੀ ਪੱਕੀ ਹੋ ਜੂਗੀ। ਮੈਨੂੰ ਵੀ ਇਹੀ ਚਾਅ ਤੀ ਵੀ ਵਿਆਹ ਤੋਂ ਪਿੱਛੋਂ ਪੱਕੀ ਹੋ ਜੂਗੀ, ਵੀ ਘਰੇ ਪੈਸੇ ਆਉਣ ਲੱਗ ਜੂਗਾ। ਮੈਂ ਤਾਂ ਬੜੀ ਤੇਰੀ ਵਡਿਆਈਆਂ ਕਰਦੀ ਰਹੀ ਵੱਡੀ ਨੂੰਹ ਮੂਹਰੇ ਵੀ, ਵੀ ਇਹਨਾਂ ਨੂੰ ਬਹੁਤ ਕੁਛ ਦਿਆ ਹੈ। ਮੈਨੂੰ ਤਾਂ ਆਸ ਸੀ ਨਾ ਫਿਰ ਵੀ ਪੱਕੀ ਹੋ ਜੂਗੀ। ਮੈਨੂੰ ਇਹ ਥੋੜੀ ਪਤਾ ਸੀ ਵੀ ਮੇਰੇ ਨਾਲ ਇਹ ਬਣੂਗੀ।
ਮੰਮੀ, ਤੁਹਾਡੇ ਨਾਲ ਕੀ ਬਣੀ ਹੈਗੀ? ਜੋਬ ਤੋਂ ਤਾਂ ਮੈਂ ਕੱਢੀ ਹੈਗੀ।
ਨਹੀਂ, ਮੇਰੇ ਨਾਲ ਇਹ ਬਣੀ ਹੈ ਜਿਹੜੀ ਮੈਂ ਤੇਰੇ ਵਾਸਤੇ ਪਾੜਵਾਈਆਂ ਜੀ ਮਾਰਿਆ ਕਰਦੀ, ਹੁਣ ਮੈਂ ਬੋਲਣ ਜੋਗਰੀ ਨਹੀਂ ਰਹੀ। ਮੈਂ ਬਥੇਰਾ ਕਿਹਾ ਮੇਰੇ ਪੁੱਤ ਨੂੰ ਵੀ ਪੈਸੇ ਲੈ ਲੈ ਭਈ ਪੈਸੇ ਲੈ ਲੈ, ਉਹੀ ਨਹੀਂ ਮੰਨਿਆ। ਪੱਕੀ ਹੋ ਜੂਗੀ ਮਾਂ, ਪੱਕੀ ਹੋ ਜੂਗੀ। ਚੁੱਪ ਕਰ ਕਰ ਕੰਮ ਕਰ ਲੈ ਸਾਰੇ, ਮੇਰੀ ਅੱਖਾਂ ਸਾਹਮਣੇ ਨਾ ਆ ਜੀ, ਸਾਰਾ ਦਿਨ ਮੇਰਾ ਮੂਡ ਖਰਾਬ ਕਰਤਾ ਤਾ।
ਕੀ ਗੱਲ ਹੋ ਗਈ ਭੈਣੇ, ਮੰਮੀ ਬੋਲੀ ਜਾਂਦੀ ਤੇਰੇ ਨਾਲ? ਕੀ ਗੱਲ ਹੋ ਗਈ ਭੈਣੇ, ਦੱਸ ਦੇ। ਮੈਂ ਨਹੀਂ ਅੱਗੇ ਗੱਲ ਕਰਦੀ ਹੈਗੀ। ਮੈਨੂੰ ਪਤਾ ਹੈ ਤੂੰ ਮੈਨੂੰ ਆਪਦੀ ਭੈਣ ਨਹੀਂ ਸਮਝਦੀ, ਪਰ ਭੈਣੇ ਮੈਂ ਤੈਨੂੰ ਆਪਦੀ ਭੈਣ ਸਮਝਦੀ ਹਾਂ। ਮੇਰਾ ਦਿਲ ਤੇਰੇ ਵਰਗਾ ਨਹੀਂ ਹੈਗਾ। ਤੂੰ ਭੈਣੇ ਮੇਰੇ ਤੇ ਭਰੋਸਾ ਕਰ ਸਕਦੀ ਆ, ਮੈਂ ਅੱਗੇ ਕਿਸੇ ਨੂੰ ਨਹੀਂ ਦੱਸਦੀ ਭੈਣੇ।
ਸੁੱਖੀ, ਮੈਨੂੰ ਬੈਂਕ 'ਚੋਂ ਹਟਾ ਤਾ।
ਨੀ ਕੀ?
ਹਾਂ ਭੈਣੇ, ਹੁਣ ਫੋਨ ਆਇਆ ਸੀਗਾ ਪਹਿਲਾਂ, ਬਸ ਉਹੀ ਗੱਲ ਮੰਮੀ ਨਾਲ ਕਰ ਰਹੀ ਸੀਗੀ ਮੈਂ।
ਤਾਂ ਹੀ ਲੜਦੀ ਤੀ ਮੰਮੀ?
ਹਾਂ ਭੈਣੇ।
ਤੈਨੂੰ ਕੀ ਸੀ ਭੈਣੇ, ਤੈਨੂੰ ਐ ਸੀ ਵੀ ਮੰਮੀ ਨੂੰ ਆਪਦਾ ਦੁੱਖ ਦੱਸੂਗੀ, ਮੰਮੀ ਮੈਨੂੰ ਗਲ ਨਾਲ ਲਾ ਲੂਗੀ।
ਸੋਚਿਆ ਤਾਂ ਇਹੀ ਸੀਗਾ ਵੀ ਮੰਮੀ ਸਮਝੂਗੀ ਮੈਨੂੰ।
ਹੇ ਬੌਲੀ, ਤੂੰ ਤਾਂ ਵਹਿਮ 'ਚ ਸੀਗੀ। ਤੈਨੂੰ ਤਾਂ ਤਾਂ ਲੱਗਦਾ ਹੋਣਾ ਭੈਣੇ, ਮੰਮੀ ਤੇਤੋਂ ਕੰਮ ਨਹੀਂ ਕਰਾਂਦੀ ਤੀ ਤੇ ਤੇਰੇ ਨਾਲ ਮਿੱਠੀਆਂ ਮਿੱਠੀਆਂ ਗੱਲਾਂ ਮਾਰਦੀ ਤੀ, ਤਾਂ ਹੀ ਲੱਗਦਾ ਤੀ ਤੈਨੂੰ।
ਹਾਂ ਭੈਣੇ, ਮੈਨੂੰ ਤਾਂ ਇਹੀ ਸੀਗਾ ਵੀ ਜਿਹੜਾ ਮੈਨੂੰ ਕੰਮ ਨਹੀਂ ਕਰਨ ਦਿੰਦੀ, ਮੇਰੀ ਫਿਕਰ ਕਰਦੀ ਹੋਣੀ ਮੰਮੀ, ਵੀ ਮੈਂ ਬੈਂਕ 'ਚ ਪਹਿਲਾਂ ਕੰਮ ਕਰਕੇ ਆਉਣੀ ਆ, ਫਿਰ ਘਰੇ ਆ ਕੇ ਕੰਮ ਕਰੂੰਗੀ, ਵੀ ਥੱਕ ਜੂਗੀ ਐਵੇਂ। ਮੈਨੂੰ ਤਾਂ ਇਹ ਸਭ ਕੁਛ ਐਂ ਲੱਗਦਾ ਸੀ ਵੀ ਮੇਰੀ ਫਿਕਰ ਕਰਦੀ ਹੈਗੀ।
ਨਹੀਂ ਬੌਲੀ, ਤੇਰੀ ਫਿਕਰ ਨਹੀਂ ਕਰਦੀ ਤੀ, ਇਹ ਤਾਂ ਪੈਸੇ ਦਾ ਲਾਲਚ ਕਰਦੀ ਤੀ। ਕੀ ਕਹਿੰਦੀ ਤੀ ਭੈਣੇ ਤੈਨੂੰ ਵੀ ਇਹਦੇ ਮਾਂ-ਬਾਪ ਨੇ ਕੁਛ ਦਿੱਤਾ ਨਹੀਂ ਹੈਗਾ। ਭੈਣੇ ਮੇਰੇ ਮਾਂ-ਬਾਪ ਨੇ ਸਭ ਕੁਛ ਦਿੱਤਾ ਤੀ, ਪਰ ਇਹ ਰੱਜਣਾ ਹੀ ਹੈ ਨਹੀਂ ਸੀ। ਤੂੰ ਤਾਂ ਭੈਣੇ ਬਹੁਤ ਲੇਟ ਆਈ ਆ, ਪਰ ਮੈਂ ਤਾਂ ਤੇਰੇ ਤੋਂ ਪਹਿਲਾਂ ਦੀ ਆ ਰਹੀ ਆ। ਇਹਨੂੰ ਤਾਂ ਤੇਰੀ ਤਨਖਾਹ ਦਾ ਲਾਲਚ ਤੀਗਾ।
ਮੈਨੂੰ ਨਹੀਂ ਪਤਾ ਸੀ ਭੈਣੇ ਵੀ ਮੰਮੀ ਇੰਨੀ ਲਾਲਚੀ ਨਿਕਲੂਗੀ, ਵੀ ਜੇ ਮੇਰੀ ਨੌਕਰੀ ਵਗ ਗਈ ਤਾਂ ਮੇਰੇ ਨਾਲ ਇਹੋ ਜਿਹਾ ਕੁਛ ਕਰੂਗੀ। ਗਲਤੀ ਤਾਂ ਭੈਣੇ ਮੇਰੇ ਤੋਂ ਵੀ ਬਹੁਤ ਵੱਡੀ ਹੋਈ ਹੈਗੀ ਜੋ ਮੈਂ ਤੇਰੇ ਨਾਲ ਇਹੋ ਜਿਹਾ ਕੁਛ ਕਰਨ ਲੱਗ ਗਈ। ਕਿੱਥੇ ਮੈਨੂੰ ਤੇਰਾ ਸਾਥ ਦੇਣਾ ਚਾਹੀਦਾ ਸੀਗਾ।
ਚੱਲ ਕੋਈ ਗੱਲ ਨਹੀਂ ਭੈਣੇ, ਜਿੱਥੇ ਮੇਰੇ ਨਾਲ ਸਾਰਾ ਟੱਬਰ ਇਹੋ ਜਿਹਾ ਵਰਤਾਵ ਕਰਦਾ ਤੈਂ ਕਰ ਲਿਆ, ਕੋਈ ਗੱਲ ਨਹੀਂ। ਸ਼ੁਰੂ ਵਿੱਚ ਤਾਂ ਭੈਣੇ ਤੈਂ ਮੇਰਾ ਬਹੁਤ ਸਾਥ ਦਿੱਤਾ, ਹੁਣ ਹੀ ਪਤਾ ਨਹੀਂ ਪੰਦਰਾਂ ਵੀਹ ਦਿਨਾਂ ਦਾ ਤੈਨੂੰ ਕੀ ਹੋ ਰਿਹਾ ਸੀਗਾ।
ਪੰਦਰਾਂ ਵੀਹ ਦਿਨਾਂ ਦਾ ਭੈਣੇ ਮੈਨੂੰ ਨਹੀਂ ਹੋਇਆ, ਇਹ ਸਾਰਾ ਕੁਛ ਮੰਮੀ ਕਰਕੇ ਹੋਇਆ ਹੈਗਾ, ਕਿਉਂਕਿ ਪੰਦਰਾਂ ਵੀਹ ਦਿਨ ਪਹਿਲਾਂ ਸਾਨੂੰ ਆਸ ਹੋਈ ਸੀ ਪੱਕੇ ਹੋਣ ਦੀ। ਇਹ ਗੱਲ ਮੈਂ ਮੰਮੀ ਨੂੰ ਦੱਸ ਬੈਠੀ, ਬਸ ਫਿਰ ਅੱਗੇ ਤੈਨੂੰ ਪਤਾ ਹੀ ਹੈਗਾ ਕੀ ਕੁਛ ਹੁੰਦਾ ਗਿਆ।
ਹਾਂ ਭੈਣੇ, ਫਿਰ ਮੰਮੀ ਨੂੰ ਲਾਲਚ ਹੋ ਗਿਆ ਵੀ ਪੱਕੀ ਤਨਖਾਹ ਆਇਆ ਕਰੂਗੀ, ਪੱਕੀ ਤਨਖਾਹ ਮੈਨੂੰ ਦਿਆ ਕਰੂਗੀ। ਚੱਲ ਕੋਈ ਗੱਲ ਨਹੀਂ ਭੈਣੇ, ਤੂੰ ਹਿੰਮਤ ਨਾ ਹਾਰ, ਕੰਮ ਕੁੰਮ ਤਾਂ ਮੈਂ ਆਪ ਹੀ ਕਰ ਲਿਆ ਕਰੂੰਗੀ। ਤੂੰ ਆਪਦੇ ਪੇਪਰ ਪੂਪਰ ਦੀ ਤਿਆਰੀ ਕਰ ਲੈ ਕੋਈ।
ਤੇ ਭੈਣੇ, ਜਿਹੜਾ ਮੈਂ ਮੰਮੀ ਪਿੱਛੇ ਲੱਗ ਕੇ ਤੇਰੇ ਨਾਲ ਇੰਨਾ ਕੁਛ ਕਰਿਆ, ਤੈਨੂੰ ਬੁਰਾ ਨਹੀਂ ਲੱਗਿਆ ਗਾ?
ਬੌਲੀ, ਕਦੇ ਆਪਦਿਆਂ ਦਾ ਵੀ ਬੁਰਾ ਲੱਗਿਆ ਕਰਦਾ। ਮੈਂ ਤਾਂ ਤੈਨੂੰ ਆਪਦੀ ਛੋਟੀ ਭੈਣ ਮੰਨਦੀ ਤੀ, ਪਰ ਤੇਰੇ ਦਿਮਾਗ 'ਚ ਹੀ ਮੰਮੀ ਨੇ ਪਤਾ ਨਹੀਂ ਕੀ ਭਰਤਾ ਤੀਗਾ।
ਨਹੀਂ ਭੈਣੇ, ਗੁਨੇਗਾਰ ਤਾਂ ਮੈਂ ਤੇਰੀ ਹੈਗੀ ਆ, ਮੈਨੂੰ ਆਪ ਨੂੰ ਵੀ ਸੋਚਣਾ ਚਾਹੀਦਾ ਸੀਗਾ। ਮੰਮੀ ਨੇ ਤਾਂ ਚੱਲ ਮੈਨੂੰ ਕਹਿਣ ਵਾਲੀ ਨੇ ਕਹਿਤਾ, ਪਰ ਮੈਂ ਸੋਚਿਆ ਤਾਂ ਕੁਛ ਨਹੀਂ, ਮੈਂ ਇੰਨਾ ਕੁਛ ਕੀਤਾ ਤੇਰੇ ਨਾਲ, ਮੈਨੂੰ ਮਾਫ ਕਰ ਦੇ ਸੁੱਖੀ।
ਕੋਈ ਗੱਲ ਨਹੀਂ ਭੈਣੇ, ਤੂੰ ਮੇਰੀ ਛੋਟੀ ਭੈਣ ਹੈ। ਮੈਨੂੰ ਤਾਂ ਘੰਟੇ ਦੋ ਘੰਟਿਆਂ ਦਾ ਗੁੱਸਾ ਹੁੰਦਾ ਤੀਗਾ, ਫਿਰ ਮੈਂ ਕਹਿ ਦਿੰਦੀ ਇਹਦਾ ਵੀ ਵਿਚਾਰੇ ਦਾ ਕੀ ਦੋਸ਼ ਹੈਗਾ ਜਦੋਂ ਮੰਮੀ ਇਹਦੇ ਕੰਨ ਭਰਦੀ ਹੈ। ਤੂੰ ਜਮਾਂ ਨਾ ਭੈਣੇ ਅਫਸੋਸ ਕਰ, ਤੂੰ ਆਪਦੇ ਪੇਪਰ ਦੀ ਤਿਆਰੀ ਕਰ, ਤੂੰ ਰੱਬ 'ਤੇ ਭਰੋਸਾ ਰੱਖ, ਤੈਨੂੰ ਹੋਰ ਨੌਕਰੀ ਵਾਧੂ ਮਿਲ ਜੂਗੀ।
ਭੈਣੇ, ਨੌਕਰੀ ਵਾਲਾ ਤਾਂ ਦੇਖਿਆ ਜਾਊਗਾ, ਪਹਿਲਾਂ ਤੂੰ ਹੁਣ ਮੈਨੂੰ ਇਹ ਦੱਸ, ਹੁਣ ਮੈਂ ਕੰਮ ਕੀ ਕਰਾਂ?
ਭੈਣੇ, ਜੇ ਤੂੰ ਕੰਮ ਕਰਨਾ ਚਾਹੁੰਦੀ ਆ, ਮੈਂ ਤੈਨੂੰ ਕੱਲੀ ਨੂੰ ਨਹੀਂ ਕੰਮ ਕਰਨ ਦਿੰਦੀ, ਆਪਾਂ ਦੋਨੇ ਭੈਣਾਂ ਰਲ ਕੇ ਕੰਮ ਕਰਾਂਗੀਆਂ, ਆ ਜਾ।